4:54 ਤੇ ਸਾਡੇ ਅੰਦਰ ਕੈਮਰੇ ਲੱਗੇ ਜੀ, ਤੇ ਥੋੜ੍ਹਾ ਜਿਹਾ ਖੜਕੇ ਦੀ ਆਵਾਜ਼ ਆਈ। ਅਸੀਂ ਕਿਹਾ ਕਿਤੇ ਨਾਲ ਦਿਆਂ ਨੇ ਸ਼ਟਰ, ਨਾਲ ਨਾਲ ਸ਼ਟਰ ਹੈਗੇ ਨੇ ਤਿੰਨ ਚਾਰ, ਅਸੀਂ ਕਿਹਾ ਕਿਤੇ ਉਹਨਾਂ ਨੇ ਸ਼ਟਰ ਖੋਲ੍ਹਿਆ ਹੋਣਾ। ਤੇ ਮੈਂ 5:20 ਕੁ ਮਿੰਟ ਤੇ ਥੱਲੇ ਆਇਆ ਤੇ ਮੈਂ ਆਪ ਦਾ ਸ਼ਟਰ ਖੋਲ੍ਹਣ ਲੱਗਾ ਤੇ ਵੇਖਿਆ ਸ਼ਟਰ ਸਾਡਾ ਟੁੱਟਿਆ ਪਿਆ। ਸਾਰਾ ਦਰਾਜ ਦਰੂਜ ਕੱਢ ਕੇ, ਨੁਕਸਾਨ ਜਿੰਨਾ ਵੀ ਕੈਸ਼ ਸੀ ਸਾਰਾ ਕੱਢ ਕੇ ਲੈ ਗਏ। 72-73 ਹਜ਼ਾਰ ਰੁਪਈਆ ਦਰਾਜ ਦੇ ਵਿੱਚ ਪਿਆ ਸੀ, ਗੱਲੇ ਦੇ ਵਿੱਚ। ਗੱਲਾ ਸਾਨੂੰ ਅੱਗੋਂ ਜਾ ਕੇ ਲੱਭਿਆ, ਗਲੀਆਂ ਦੇ ਵਿੱਚ ਜਾ ਕੇ ਗੱਲਾ ਲੱਭਿਆ ਜੀ। ਤੇ ਅਸੀਂ ਥਾਣੇ ਦਰਖਾਸਤ ਦਿੱਤੀ ਹੈ, SHO ਨੂੰ ਕਿਹਾ ਤੇ ਉਹ ਪੁਲਿਸ ਵਾਲੇ ਆਏ, ਇੱਕ ਵਾਰੀ ਚੈੱਕ ਕਰਕੇ ਦੇ ਗਏ। ਉਹ ਕਹਿੰਦੇ 10:30 ਕੁ ਵਜੇ ਤੁਸੀਂ ਆ ਜਾਇਓ ਥਾਣੇ ਤੇ ਬਾਕੀ ਜਿਵੇਂ ਹੋਇਆ ਤੁਸੀਂ ਦਰਖਾਸਤ ਲਿਖ ਕੇ ਦੇ ਦਿਆ ਜੇ, ਜੋ ਵੀ ਕਾਰਵਾਈ ਹੋਈ ਬਣਦੀ ਵੇਖ ਲਾਂਗੇ।
ਤੇ ਇਹ ਦੁਕਾਨ ਕਿਸ ਨਾਮ ਦੀ ਹੈ ਤੇ ਉਹ ਕਿੱਥੇ ਹੈਗੀ ਦੁਕਾਨ?
ਇਹ ਟਾਹਲੀ ਮਹੱਲੇ ਦੇ ਵਿੱਚ ਜੀ, ਫਿਰੋਜ਼ਪੁਰ ਸ਼ਹਿਰ ਟਾਹਲੀ ਮਹੱਲਾ, ਬਿੱਟੂ ਕੋਲਡ ਡਰਿੰਕ ਦੁਕਾਨ ਹੈ ਕੰਪੈਸ਼ਰੀ ਦੀ, ਹੋਲਸੇਲ ਦਾ ਸਾਡਾ ਕੰਮ ਹੈ ਜੀ ਸਾਰਾ।
ਤੇ ਕੈਸ਼ ਤੋਂ ਇਲਾਵਾ ਵੀ ਕੋਈ ਹੋਰ ਸਮਾਨ ਵੀ ਛੇੜਿਆ ਜੀ?
ਨਹੀਂ ਜੀ, ਹੋਰ ਕੋਈ ਸਮਾਨ ਨਹੀਂ ਛੇੜਿਆ। ਇੰਨਾ ਕੀਮਤੀ ਕੀਮਤੀ ਸਮਾਨ ਪਿਆ ਹੋਇਆ ਸੀ, ਉਹਨਾਂ ਨੂੰ ਕੈਸ਼ ਹੀ ਇੰਨਾ ਨਜ਼ਰ ਆ ਗਿਆ ਤੇ ਕੈਸ਼ ਹੀ ਸਾਰਾ ਕੱਢ ਕੇ ਲੈ ਗਏ, ਗੱਲਾ ਨਾਲ ਹੀ ਲੈ ਗਏ ਜੀ।
ਤੇ ਕੀ ਅਕਸਰ ਕੈਸ਼ ਤੁਹਾਡੇ ਕੋਲ ਦੁਕਾਨ ਤੇ ਪਿਆ ਰਹਿੰਦਾ ਜੀ?
ਸਵੇਰੇ ਪੇਮੈਂਟਾਂ ਦੇਣੀਆਂ ਹੁੰਦੀਆਂ ਜੀ ਸਾਰਿਆਂ ਨੂੰ। ਸੰਡੇ ਦੇ ਸਵੇਰੇ, ਮੰਡੇ ਨੂੰ ਸਵੇਰੇ ਸਵੇਰੇ ਪੇਮੈਂਟਾਂ ਦੇਣੀਆਂ ਹੁੰਦੀਆਂ, ਮਾਲ ਮੂਲ ਮੰਗਾਉਣਾ ਹੁੰਦਾ ਸਾਰਾ, ਸਾਡਾ ਕੈਸ਼ ਦਾ ਕੰਮ ਹੀ ਜੀ। ਤੇ ਸਵੇਰੇ ਗੱਡੀਆਂ ਆ ਜਾਂਦੀਆਂ, ਉਹਨਾਂ ਨੂੰ ਪੇਮੈਂਟ ਦੇਣੀ ਹੁੰਦੀ ਹੈ ਤੇ ਕੈਸ਼ ਦਰਾਜ ਦੇ ਵਿੱਚ ਹੀ, ਗੱਲੇ ਦੇ ਵਿੱਚ ਹੀ ਰੱਖ ਕੇ ਚਲੇ ਗਏ। ਰਿਹਾਇਸ਼ ਵਿੱਚ ਹੀ ਹੈ, ਸਾਨੂੰ ਕੋਈ ਕਿਸੇ ਗੱਲ ਦੀ ਡਰ ਨਹੀਂ ਸੀਗਾ। ਤੇ ਅਸੀਂ ਕਿਹਾ ਰਿਹਾਇਸ਼ ਵਿੱਚ ਕੋਈ ਗੱਲ ਨਹੀਂ, ਅੱਗੇ ਵੀ ਪੇਮੈਂਟ ਪਈ ਰਹਿੰਦੀ ਹੈ। ਤੇ ਨੁਕਸਾਨ ਹੋ ਗਏ। ਤਿੰਨ ਜਣੇ ਆਏ ਆ, ਇੱਕ ਜਣਾ ਅੰਦਰ ਵੜਿਆ, ਦੋ ਜਣੇ ਬਾਹਰ ਖੜੇ ਆ।
ਇਹ ਸਾਰੀ ਸੀਸੀਟੀਵੀ ਚ ਆ ਗਈ ਜੀ?
ਹਾਂਜੀ, ਹਾਂਜੀ, ਸਾਰੀ ਸੀਸੀਟੀਵੀ ਚ ਕੈਮਰੇ ਚ ਆ ਗਈ ਜੀ।
ਤੇ ਕੁਛ ਚੀਜ਼ ਛੱਡ ਵੀ ਗਏ ਆ ਜਿਹਦੇ ਨਾਲ ਗੱਲਾ ਖੋਲ੍ਹਣ ਦੀ ਕੋਸ਼ਿਸ਼ ਕੀਤੀ?
ਉਹ ਪਲਾਸ ਪੇਚਕਸ ਛੱਡ ਕੇ ਜੀ।
ਤੇ ਕੀ ਨਾਮ ਤੁਹਾਡਾ ਜੀ?
ਬਿੱਟੂ ਬਹਿਲ ਜੀ, ਸੁਰਿੰਦਰ ਕੁਮਾਰ ਬਹਿਲ, ਬਿੱਟੂ ਕੋਲਡ ਡਰਿੰਕ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਚੋਰ ਫੜੇ ਜਾਣ, ਕਾਰਵਾਈ ਕੀਤੀ ਜਾਏ ਉਹਨਾਂ ਤੇ।
ਸਾਨੂੰ ਇਨਸਾਫ ਦਿੱਤਾ।
ਸਾਨੂੰ ਇਨਸਾਫ ਦਿੱਤਾ ਜਾਏ, ਹੋਰ ਕੀ।
ਪ੍ਰਸ਼ਾਸਨ ਨੂੰ
ਸਾਡੇ ਤਾਂ ਕਮਾਈਆਂ ਹੀ ਹੁੰਦੀਆਂ ਜੀ, ਹੋਲਸੇਲ ਦਾ ਕੰਮ ਹੈ, ਪਤਲੀਆਂ
ਕਿਸੇ ਵਿੱਚ ਰੁਪਈਆ ਰੁਪਈਆ ਬਚਣਾ ਕਿਸੇ ਚ,
ਰੁਪਈਆ ਕਮਾਨੇ ਪਏ ਆ ਵੀ ਉਹਦੇ ਚੱਕਰ 'ਚ ਅਸੀਂ ਤਾਂ ਸਵੇਰੇ ਭੁਗਤਾਨ ਕਰਨਾ ਸੀ ਪੈਸਿਆਂ ਦਾ, ਸਵੇਰੇ ਮਾਲ ਆਉਂਦਾ ਸਾਡੇ ਕੋਲ, ਉਹਦਾ ਭੁਗਤਾਨ ਕਰਨਾ।
ਦੂਜੀ ਵਾਰ ਚੋਰੀ ਹੋਈ ਹੈ, ਪਹਿਲੇ ਵੀ ਸਾਡੇ ਚੋਰੀ ਮਹੀਨਿਆਂ ਦੇ ਵਿੱਚ।
ਪਹਿਲੇ ਵੀ ਇੱਕ ਵਾਰੀ ਚੋਰੀ ਹੋ ਗਈ ਜੀ।
ਤੁਹਾਡੇ ਹੀ ਚੋਰੀ ਹੋਈ?
ਹਾਂਜੀ, ਪਹਿਲੇ ਜੀ।
ਪਹਿਲੇ ਵੀ ਸਾਡੇ
2-3 ਮਹੀਨਿਆਂ 'ਚ ਚੌਥੀ ਪੰਜਵੀਂ ਵਾਰੀ ਚੋਰ ਆ ਗਏ।
ਜਿਹੜੀ ਨਾਲ ਦੀ ਦੁਕਾਨਾਂ ਸੀ ਸਾਡੇ, ਉੱਥੇ ਵੀ ਚੋਰੀ ਹੋਈ ਸੀ। ਅਸੀਂ ਕਈ ਵਾਰੀ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਵੀ ਆਪਦੀ ਦੇ ਚੁੱਕੇ ਹਾਂ, ਬਟ ਇੱਥੇ ਰਾਤ ਨੂੰ ਕੋਈ ਕਿਸੇ ਪੁਲਿਸ ਪ੍ਰਸ਼ਾਸਨ ਦਾ ਕੋਈ ਚੱਕਰ ਨਹੀਂ ਹੈਗਾ। ਕੋਈ ਵੀ ਇੱਥੇ ਆ ਕੇ ਵੇਖਦਾ ਨਹੀਂ ਵੀ ਕੀ ਹੁੰਦਾ ਪਿਆ, ਕੀ ਨਹੀਂ ਹੁੰਦਾ ਪਿਆ। ਚੋਰ ਆਉਂਦੇ ਨੇ, ਆਪਦਾ ਕੰਮ ਕਰਕੇ ਚਲੇ ਜਾਂਦੇ ਨੇ। ਸੇਫਟੀ ਮਹਿਸੂਸ ਨਹੀਂ ਕਰ ਪਾ ਰਹੇ। ਅਸੀਂ ਦੁਕਾਨਦਾਰ ਹਾਂ, ਸਾਰਾ ਦਿਨ ਮਿਹਨਤ ਕਰਦੇ ਹਾਂ ਅਸੀਂ, ਫਿਰ ਜਾ ਕੇ ਅਸੀਂ ਰਾਤ ਨੂੰ ਰੋਟੀ ਖਾਣੀ ਹੁੰਦੀ, ਬਟ ਸਾਡੀ ਕੋਈ ਸੇਫਟੀ ਨਹੀਂ ਹੈਗੀ ਇਸ ਟਾਈਮ ਤੇ। ਪੁਲਿਸ ਪ੍ਰਸ਼ਾਸਨ ਆਪਦੀ ਨੀਂਦ 'ਚ ਸੁੱਤਾ ਹੋਇਆ।
ਇਹ ਸਾਰੀ ਮਿਹਨਤ ਚੋਰਾਂ ਵਾਸਤੇ ਹੀ ਹੋ ਰਹੀ ਜੀ।
ਅਸੀਂ ਚੈਨ ਨਾਲ ਸੌਂ ਨਹੀਂ ਸਕਦੇ ਬਸ।
ਜਿੰਨੇ ਵੀ ਚੋਰ ਨੇ, ਸਾਰੀ ਮਿਹਨਤ ਚੋਰਾਂ ਵਾਸਤੇ ਹੀ ਹੋ ਰਹੀ ਹੈ।
ਵੇਖੋ, ਘਰ ਵਿੱਚ ਹੀ ਅਸੀਂ ਘਰੇ
ਉਹਨਾਂ ਨੇ ਕੰਮ ਕਰਨਾ ਨਹੀਂ, ਕੋਈ ਕਾਰੋਬਾਰ ਕਰਨਾ ਨਹੀਂ, ਸਾਡਾ ਚੋਰੀ ਕਰਕੇ ਚਲੇ ਜਾਣੀ ਹੈ, ਮਿਹਨਤ ਤੁਸੀਂ ਕਰੋ, ਚੋਰੀ ਉਹ ਕਰਕੇ ਚਲੇ ਜਾਂਦੇ।
ਸਵੇਰੇ 5 ਵਜੇ ਦਾ ਟਾਈਮ ਹੈ, ਕੋਈ ਸੇਫ ਨਹੀਂ ਹੈਗੇ ਅਸੀਂ ਵੀ ਅਸੀਂ ਕਿਹੜੇ ਵੇਲੇ ਸੋ ਸਕਦੇ ਹਾਂ। ਦਿਨ ਵੇਲੇ ਵੀ ਆਣ ਤੇ ਕੋਈ ਇੱਥੇ ਗੁੰਡਾਗਰਦੀ ਇੰਨੀ ਹੈ ਵੀ ਹਥਿਆਰ ਲੈ ਕੇ ਆ ਜਾਂਦੇ ਨੇ, ਚੋਰੀ ਚਕਾਰੀਆਂ, ਬੁਰੇ ਹਾਲ ਹੈ।
ਇਹਨਾਂ ਦਾ ਫੋਨ ਆਇਆ 5 ਕੁ ਵਜੇ, ਕਹਿੰਦੇ ਵੀ ਪ੍ਰਧਾਨ ਜੀ, ਆਹ ਗੱਲ ਆ, ਐਮਸੀ ਸਾਹਿਬ ਵੀ ਸਾਡੇ ਨਾਲ ਚੋਰੀ ਹੋ ਗਈ ਹੈ, ਤੁਸੀਂ ਜਲਦੀ ਆਓ। ਮੈਂ ਉਸੇ ਟਾਈਮ ਹੀ ਘਰੋਂ ਉੱਠਿਆ ਤੇ ਫਟਾਫਟ ਇਹਨਾਂ ਦੇ ਕੋਲ ਆ ਗਿਆ। ਆ ਕੇ ਦੇਖਿਆ ਤੇ ਸ਼ਟਰ ਖੁੱਲ੍ਹਾ ਪਿਆ ਸੀਗਾ, ਟੁੱਟਾ ਪਿਆ ਸੀਗਾ ਤੇ ਗੱਲਾ ਗੁੱਲਾ ਇਹਨਾਂ ਦਾ ਉਹ ਅਗਲੀ ਗਲੀ 'ਚੋਂ ਭਾਲ ਕੀਤੀ ਤੇ ਅਗਲੀ ਗਲੀ ਦੇ ਵਿੱਚ ਸਾਨੂੰ ਮਿਲਿਆ। ਤੇ ਅਸੀਂ ਫਿਰ ਉਸ ਟਾਈਮ ਮੈਂ ਆ ਕੇ ਪਹਿਲਾਂ 112 ਤੇ ਕਾਲ ਕੀਤੀ, ਮੈਂ ਆ ਕੇ ਫਿਰ ਮੈਂ ਥਾਣੇ ਮੁਨਸ਼ੀ ਨੂੰ ਫੋਨ ਕੀਤਾ, ਮੁਨਸ਼ੀ ਨੇ ਚਲੋ ਉਸ ਟਾਈਮ ਪ੍ਰਸ਼ਾਸਨ ਆ ਗਿਆ। ਆ ਕੇ ਉਹ ਦੇਖ ਕੇ ਉਹ ਇਕਰਾ ਚਲਾ ਗਿਆ। ਕੋਈ ਉਹਨਾਂ ਨੇ ਕੋਈ ਸੀਸੀਟੀਵੀ ਨਹੀਂ ਦੇਖਿਆ, ਕੋਈ ਕੁਛ ਨਹੀਂ ਕੀਤਾ, ਉਵੇਂ ਦੇਖ ਕੇ ਆਪਦੀ ਫਾਰਮੈਲਟੀ ਪੂਰੀ ਕਰਕੇ ਤੇ ਇੱਕ ਵਾਰੀ ਉਹ ਚਲੇ ਗਏ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਕਹਿੰਦੇ ਵੀ ਸ਼ਹਿਰ ਦੇ ਵਿੱਚ ਤਾਂ ਇੰਨਾ ਕੁ ਬੁਰਾ ਹਾਲ ਹੈ, ਇੰਨੀਆਂ ਕੁ ਚੋਰੀਆਂ ਡਕੈਤੀਆਂ, ਬੰਦਾ ਕੋਈ ਸੇਫ ਨਹੀਂ ਹੈਗਾ ਜੀ। ਜੇ ਇੱਥੇ ਕੋਈ ਚੋਰ ਫੜ ਵੀ ਲੈਂਦੇ ਆ, ਜੇ ਉਹ ਫੜਾ ਫੜ ਕੇ ਜਾਂਦਾ ਪੁਲਿਸ ਨੂੰ ਫੜਾਉਣੇ ਆ ਪੁਲਿਸ ਨੂੰ, ਤੇ ਪੁਲਿਸ ਫੜ ਉਸ ਟਾਈਮ ਨੂੰ ਪ੍ਰਸ਼ਾਸਨ ਛੱਡ ਦਿੰਦਾ ਹੈ। ਅਸੀਂ ਇਹੋ ਹੀ ਭਾਲ ਕਰਦੇ ਆ ਵੀ ਇੱਕ ਤਾਂ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਇੱਕ ਦਿਨ ਰੁਪਈਆ ਰੁਪਈਆ ਕਰਕੇ ਵਿਚਾਰੇ ਮਸਾਂ ਚੀਜ਼ਾਂ ਵੇਚਦੇ ਨੇ ਤੇ ਵੇਚ ਕੇ ਤੇ ਇੰਨਾ ਕੁ ਬੁਰਾ ਹਾਲ ਹੋਇਆ ਵੀ ਵਿਚਾਰੇ ਉਹ ਕੀ ਕਰਨ, ਉਹ ਪਰੇਸ਼ਾਨ ਹੋਏ ਪਏ ਨੇ ਸਵੇਰ ਦੇ, ਇਹ ਟੈਨਸ਼ਨ ਨਾਲ ਇੰਨਾ ਬੁਰਾ ਹਾਲ ਹੋਇਆ। ਬਹੁਤ ਵਧੀਆ ਇਨਸਾਨ ਬੰਦੇ ਨੇ। ਪਹਿਲਾਂ ਕੁਝ ਦਿਨ ਪਹਿਲਾਂ ਨਾਲ ਦੀ ਦੁਕਾਨ ਤੇ, ਕੁਝ 15-20 ਦਿਨ ਪਹਿਲਾਂ ਦੀ ਗੱਲ ਹੀ ਮੇਰੇ ਖਿਆਲ, 15-20 ਦਿਨ, ਮਹੀਨਾ ਕੁ ਦੇ ਕਰੀਬ ਹੋ ਗਏ, ਉਹਨਾਂ ਦੀ ਚੋਰੀ ਹੋਈ, ਪਰ ਉਹਨਾਂ ਤੋਂ ਸ਼ਟਰ ਨਹੀਂ ਟੁੱਟਾ, ਉਹ ਬਚ ਗਿਆ। ਉਦੋਂ ਵੀ ਅਸੀਂ ਆਏ, ਉਦੋਂ ਵੀ ਥਾਣੇ ਪੁਲਿਸ ਦੀ ਰਿਪੋਰਟ ਦੇ ਕੇ ਆਏ, ਲੇਕਿਨ ਪੁਲਿਸ ਨੇ ਕੋਈ ਸਾਡੀ ਕੋਈ ਕਿਸੇ ਦੀ ਕੋਈ ਉਹਦੀ ਭਾਲ ਕੀਤੀ, ਪੁਲਿਸ ਚੋਰਾਂ ਦੀ ਨਾ ਕੀਤੀ ਤੇ ਨਾ ਉਹਨਾਂ ਨੇ ਸਾਡੀ ਕੋਈ ਸੁਣਵਾਈ ਹੋਈ। ਅਸੀਂ ਤਾਂ ਮੰਗ ਇਹ ਕਰਦੇ ਹਾਂ ਵੀ ਸ਼ਹਿਰ ਦਾ ਭਲਾ ਹੋਵੇ, ਸ਼ਹਿਰ 'ਚ ਚੋਰੀਆਂ ਡਕੈਤੀਆਂ ਬੰਦ ਹੋਣ ਤੇ ਅਸੀਂ ਸਾਰੇ ਐਮਸੀ ਸਾਰੇ ਅਸੀਂ ਉਹਨਾਂ ਦੇ ਨਾਲ ਆ, ਪਰ ਅਸੀਂ ਕੀ ਕਰ ਸਕਦੇ ਆ? ਅਸੀਂ ਤੇ ਜਾ ਕੇ ਕੰਪਲੇਂਟ ਕਰ ਸਕਦੇ ਆ, ਉਹਨਾਂ ਭਰਾਵਾਂ ਦੇ ਨਾਲ ਅਸੀਂ ਤੁਰ ਸਕਦੇ ਆ, ਲੇਕਿਨ ਇਹ ਕੰਮ ਹੈਗਾ ਪੁਲਿਸ ਦਾ। ਪੁਲਿਸ ਕੁਛ ਨਹੀਂ ਕਰ ਰਹੀ। ਪੁਲਿਸ ਨੂੰ ਚਾਹੀਦਾ ਹੈ ਇਹਨਾਂ ਨੂੰ ਫੜੇ ਤੇ ਇਹਨਾਂ ਨੂੰ ਫੜ ਕੇ ਜਿਹੜਾ ਸਾਡਾ ਜੋ ਨੁਕਸਾਨ ਹੋਇਆ ਸਾਡਾ, ਸਾਨੂੰ ਭਰਪਾਈ ਸਾਡੀ ਕਰਵਾਈ ਜਾਵੇ ਤੇ ਇਹਨਾਂ ਨੂੰ ਜੋ ਬਣਦੀ ਸਜ਼ਾ ਇਹਨਾਂ ਨੂੰ ਦਿੱਤੀ ਜਾਵੇ।
ਲੇਕਿਨ ਜਿਹੜੇ ਆਏ ਦਿਨ ਹੁਣ ਨਿੱਤ ਨਿੱਤ ਦਾ ਕੰਮ ਹੋ ਗਿਆ ਚੋਰਾਂ ਦਾ ਚੋਰੀਆਂ ਕਰਨਾ, ਇੰਨੀ ਮਿਹਨਤ ਨਾਲ ਲੋਕ ਪੈਸਾ ਕਮਾ ਰਹੇ ਨੇ, ਪਰ ਕੀ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਹੈ ਜਾਂ ਕੀ?
ਇਹ ਢਿੱਲੀ ਕਾਰਗੁਜ਼ਾਰੀ ਹੈ ਜੀ, ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਹੈ, ਕਿਉਂਕਿ ਹੁਣ ਦੇਖੀਦਾ ਮੈਂ ਕਈ ਵਾਰੀ ਰਾਤ ਨੂੰ ਕਦੇ ਲੰਘਦੇ ਰਾਹ ਦੇਖੀਦਾ, ਆਪਦੇ ਵਾਰਡ 'ਚ ਗੇੜਾ ਮਾਰੀਦਾ, ਕੋਈ ਲਾਈਟਾਂ ਬੰਦ ਜਾਂ ਕਿਸੇ ਆਈਦਾ, ਜਦੋਂ ਦੇਖੀਦਾ ਵੀ ਕੋਈ ਮੈਨੂੰ ਰਸਤੇ 'ਚ ਕੋਈ ਪੁਲਿਸ ਨਹੀਂ ਮਿਲਦੀ, ਕੋਈ ਕਿਸੇ ਚੌਂਕ 'ਚ ਕੋਈ ਪੁਲਿਸ ਨਹੀਂ ਮਿਲਦੀ। ਮਖੂ ਗੇਟ ਚੌਂਕ 'ਚ ਮੈਂ ਰਹਿਣਾ, ਉੱਥੇ ਰਾਤ ਨੂੰ ਨਾ ਮੈਂ ਕਦੀ ਕੋਈ ਉੱਥੇ ਪੀਸੀਆਰ ਵਾਲਾ ਵੇਖਿਆ, ਨਾ ਕਦੀ ਕੋਈ ਉੱਥੇ ਪੁਲਿਸ ਵੇਖੀ ਹੈ। ਬਾਜ਼ਾਰ ਆਈਦਾ, ਬਾਜ਼ਾਰ ਦੇ ਵਿੱਚ ਤਾਂ ਮੈਨੂੰ ਕੋਈ ਕਦੀ ਪੁਲਿਸ ਦਿਸੀ ਨਹੀਂ ਜੀ ਅਜੇ ਤੱਕ। ਇਹ ਤਾਂ ਹੁਣ ਅਸੀਂ ਆਪਦੀ ਸੇਫਟੀ ਹੁਣ ਆਪ ਹੀ ਕਰਨੀ ਹੈ। ਸਾਨੂੰ ਕੋਈ ਜਾਨੀ ਮਾਨੀ ਨੁਕਸਾਨ ਵੀ ਕਰ ਸਕਦੇ, ਜੇ ਮੰਨ ਲਓ ਅਸੀਂ ਫੜਦੇ ਆ, ਸਾਨੂੰ ਜਾਨੀ ਮਾਨੀ ਨੁਕਸਾਨ ਵੀ ਕਰ ਸਕਦੇ ਆ। ਦੁਕਾਨਦਾਰ ਵਿਚਾਰਾ ਬੜਾ ਪਰੇਸ਼ਾਨ ਹੋਇਆ ਪਿਆ। ਅਸੀਂ ਤੇ ਇਹੋ ਹੀ ਮੰਗ ਕਰਨੇ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲੇ ਤੇ ਸਾਡੇ ਬੰਦਿਆਂ ਦੀ ਜਿਹੜੀ ਵੀ ਜੋ ਵੀ ਨੁਕਸਾਨ ਹੋਇਆ ਸਾਡਾ ਭਰਪਾਈ ਕਰਾਈ ਜਾਵੇ।
ਹਾਂ ਵੀ ਉਹਨਾਂ ਕੋਲ
ਮੇਰਾ ਨਰੇਸ਼ ਵਿਜ ਹੈ ਜੀ।
ਸਰ, ਤੁਹਾਡੇ ਵੀ ਕੋਈ ਵਾਰਦਾਤ ਪਹਿਲਾਂ?
ਸਾਡੇ ਅੱਜ ਤੋਂ 20 ਦਿਨ ਪਹਿਲਾਂ ਹੋਈ ਹੈ ਜੀ। ਉਹ ਬ੍ਰਦਰ ਬਾਹਰ ਗਿਆ ਹੋਇਆ ਸੀਗਾ, ਉਹ ਜਿਵੇਂ ਹੀ ਚੋਰਾਂ ਨੇ ਆਣ ਕੇ ਸ਼ਟਰ ਅਜੇ 2 ਕੁ ਇੰਚ ਹੀ ਚੱਕਿਆ, 3 ਇੰਚ ਚੱਕਿਆ, ਉਧਰੋਂ ਹੀ ਬ੍ਰਦਰ ਦੀ ਕਾਰ ਆ ਗਈ ਹੈਗੀ ਏ। ਉਹ ਵੇਖ ਕੇ ਤੇ ਭੱਜ ਗਏ। ਰਾਤ ਟਾਈਮ ਹੈਗਾ ਸੀ 1:40 ਮਿੰਟ ਦਾ, ਉਦੋਂ ਹੀ ਉਹ ਭੱਜ ਗਏ ਚੋਰ। ਜਿਵੇਂ ਹੀ ਉਹ ਕਾਰ 'ਚ ਉਤਰ ਕੇ ਉਹਨਾਂ ਨੂੰ ਫੜਨ ਲੱਗਾ, ਉਹ ਉਹਦੇ ਤੋਂ ਕਾਫੀ ਸਪੀਡ 'ਚ ਨਿਕਲ ਗਏ, ਮਤਲਬ ਕਿ ਚੋਰ ਕਾਬੂ ਨਹੀਂ ਆਏ। ਤੇ ਉਸ ਤੋਂ 10 ਦਿਨ ਪਹਿਲਾਂ ਸਾਡਾ ਇੱਕ ਸਾਈਕਲ ਬਾਹਰ ਪਿਆ ਹੋਇਆ ਸੀਗਾ, ਉਹ ਸਾਈਕਲ ਚੱਕਿਆ ਗਿਆ, 15-16 ਹਜ਼ਾਰ ਰੁਪਏ ਦਾ ਸਾਈਕਲ ਸੀ, ਉਹ ਚੱਕਿਆ ਗਿਆ। ਮਤਲਬ ਕਿ ਅਸੀਂ ਬਿਲਕੁਲ ਸੇਫ ਨਹੀਂ ਹੈਗੇ। ਅਸੀਂ ਸਾਰਾ ਦਿਨ ਮਿਹਨਤ ਕਰਦੇ ਹਾਂ, ਅਸੀਂ ਬਿਲਕੁਲ ਸੇਫ ਨਹੀਂ। ਅਸੀਂ ਟਾਈਮ ਵੀ ਚੇਂਜ ਕਰਤਾ ਆਪਦੀਆਂ ਦੁਕਾਨਾਂ ਦਾ। ਅੱਗੇ ਅਸੀਂ 9, 9:30, 10 ਵਜੇ ਤੱਕ ਵੀ ਬਹਿ ਜੀਦਾ ਸੀ, ਹੁਣ ਅਸੀਂ 9 ਵਜੇ ਸ਼ਟਰ ਲਾ ਦਈਦਾ, ਵੀ ਅਸੀਂ ਬਿਲਕੁਲ ਸੇਫ ਨਹੀਂ ਹੈਗੇ ਇੱਥੇ।
ਪਰ ਹੋਲਸੇਲ ਦਾ ਜਿਵੇਂ ਕੰਮ ਹੈ, ਉਸ ਤੋਂ ਲੋਕਾਂ ਦਾ ਪਤਾ ਨਹੀਂ ਸੁਬਾਹ ਆਉਣਾ ਹੈ, ਸ਼ਾਮ ਨੂੰ ਆਉਣਾ, ਕਿਸ ਤਰ੍ਹਾਂ?
ਹੁਣ ਮਜਬੂਰੀ ਬਣ ਗਈ ਜੀ, ਅਸੀਂ ਆਪਦਾ ਥੋੜਾ ਜਿਹਾ ਕੰਮ ਹੀ ਘਟਾ ਸਕਦੇ ਹਾਂ, ਵੀ ਆਪਦੀ ਡਿਊਟੀ ਚੇਂਜ ਕਰ ਸਕਦੇ ਹਾਂ, ਵੀ ਸਵੇਰ ਦੀ ਇਹ ਆਸ ਹੁੰਦੀ ਵੀ ਚਲੋ ਸਵੇਰੇ ਟਾਈਮ ਨਾਲ ਖੋਲ ਲਵਾਂਗੇ। ਹੁਣ ਸਵੇਰੇ ਅੱਜ 5 ਵਜੇ ਚੋਰੀ ਹੋ ਗਈ ਹੈ, 5 ਵਜੇ ਦਿਨ ਚੜ੍ਹਿਆ ਹੈ, ਵੇਖੋ ਉਹਨਾਂ ਨੂੰ ਚੋਰਾਂ ਨੂੰ ਕੋਈ ਖੌਫ ਹੀ ਨਹੀਂ ਹੈਗਾ ਕਿਸੇ ਕਿਸਮ ਦਾ ਵੀ।
ਹਾਂ, ਕਿਉਂਕਿ ਅਕਸਰ ਰਾਤ ਨੂੰ ਤਾਂ ਚਲੋ ਲੜਾਈ ਚੋਰੀ ਵਗੈਰਾ ਹੁੰਦੀ ਹੈ।
ਰਾਤ ਨੂੰ ਤਾਂ ਹੁੰਦੀਆਂ ਸੁਣੀਆਂ ਸੀ, ਪਰ ਹੁਣ ਦਿਨ ਟਾਈਮ ਹੀ ਹੋਈ ਜਾਂਦੀਆਂ ਨੇ। ਹੁਣ ਐਂ ਲੱਗਦਾ ਵੀ ਜੇ ਮੰਨ ਲਓ ਦੁਪਹਿਰ ਨੂੰ ਦੁਕਾਨ ਤੇ ਬੈਠੇ ਆ, ਇਕੱਲੇ ਬੈਠੇ ਆ, ਕੋਈ ਆ ਕੇ ਵਾਰਦਾਤ ਕਰ ਜਾਵੇ, ਅਗਲਾ ਕੋਈ ਚੀਜ਼ ਮਾਰ ਜਾਵੇ। ਅਸੀਂ ਤਾਂ ਇਕੱਲੇ ਬੈਠੇ ਆ, ਅਸੀਂ ਨਿਹੱਥੇ ਬੈਠੇ ਆ ਜੀ। ਇਹਨਾਂ ਕੋਲ ਹਥਿਆਰ ਵੀ ਹੈਗੇ ਨੇ, ਸਾਰਾ ਕੁਝ ਹੀ ਹੈਗਾ, ਅਸੀਂ ਤਾਂ ਨਿਹੱਥੇ ਬੈਠੇ ਆ ਜੀ ਇੱਥੇ।
ਪ੍ਰਸ਼ਾਸਨ ਕੋਲ ਕੀ ਮੰਗ?
ਅਸੀਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਦਿੱਤਾ ਜਾਵੇਗਾ, ਵੀ ਜਾਂ ਕੋਈ ਸਿਸਟਮ ਇਹੋ ਜਿਹਾ ਬਣਾਇਆ ਜਾਵੇ ਵੀ ਇਹਨਾਂ ਨੂੰ ਕੋਈ ਫੜ ਕੇ ਇੱਕ ਵਾਰੀ ਚਾਰ ਬੰਦੇ ਕੋਈ ਅੰਦਰ ਦਿੱਤੇ ਜਾਣ, ਕੋਈ ਇਹਨਾਂ ਦੇ ਇਹੋ ਜਿਹੀ ਕਾਰਵਾਈ ਹੋਵੇ ਵੀ ਇਹਨਾਂ ਨੂੰ ਠੱਲ ਪਾਈ ਜਾਵੇਗੀ।